ਇਹਦਾ ਕਾਰਨ ਪਤਾ ਨਹੀਂ ਕੀ ਹੈ, ਪਰ ਜਿਹੜੀ ਖਾਸ ਤੌਰ ਦੇ ਉੱਤੇ ਇਕਨੋਮਿਕ ਇਨਸਟੇਬਿਲਿਟੀ ਅਮਰੀਕਾ ਦੇ ਨਾਲ ਹੋਈ ਆ, ਉਹ ਇਹਦੇ ਲਈ ਜ਼ਿੰਮੇਵਾਰ ਆ। ਬਾਇਰ ਕੋਲੇ ਬਾਰਗੇਨਿੰਗ ਪਾਵਰ ਆ, ਜਿੱਥੇ ਸਸਤਾ ਕਰਨਾ ਜਾਂ ਥੋੜਾ ਬਹੁਤਾ ਰੇਟ ਉੱਤੇ ਥੱਲੇ ਕਰਨਾ, ਉਹ ਕਰ ਸਕਦੇ ਆ ਇਸ ਵੇਲੇ ਵੀ ਅਸੀਂ ਇੰਨੇ ਦੇ ਲੈਣਾ, ਕਿਉਂਕਿ ਵਿਕ ਨਹੀਂ ਰਿਹਾ ਘਰ ਕੋਈ। ਮਤਲਬ ਹੁਣ ਕੋਈ ਬੰਦਾ ਆਪਣਾ ਪੈਸਾ ਖਰਚਣਾ ਨਹੀਂ ਚਾਹੁੰਦਾ, ਨਾ ਕਿਤੇ ਇਨਵੈਸਟ ਕਰੂਗਾ। ਮਾਰਕੀਟ 'ਚ ਅਨਸਰਟਨਟੀ ਹੈ, ਕੱਲ੍ਹ ਨੂੰ ਹੋਣਾ ਕੀ ਹੈ ਇਹ ਨਹੀਂ ਪਤਾ। ਰੌਲਾ ਪੈ ਰਿਹਾ ਕਿ ਕੈਨੇਡਾ 'ਚ ਦਸ ਲੱਖ ਬੰਦੇ ਦੀ ਜੌਬ ਜਾਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਹੋਰ ਇੰਟਰਸਟ ਜਿਹੜੇ ਆ ਉਹ ਇੰਟਰਸਟ ਜਿਹੜੇ ਆ ਥੱਲੇ ਆਉਣਗੇ। ਇੰਟਰਸਟ ਬੈਂਕ ਆਫ ਕੈਨੇਡਾ ਨੇ ਘਟਾ ਦਿੱਤੇ ਆ, ਜਿਹੜਾ ਕੀ ਇੰਟਰਸਟ ਰੇਟ ਆ ਉਹਨੂੰ ਪੱਚੀ ਬੇਸਿਸ ਪੁਆਇੰਟ ਘਟਾ ਕੇ ਦੋ ਪੁਆਇੰਟ ਸੱਤ ਪੰਜ ਫੀਸਦੀ ਦੇ ਉੱਤੇ ਲੈ ਆਂਦਾ ਆ ਤੇ ਇਹ ਲਗਾਤਾਰ ਸੱਤਵਾਂ ਕੱਟ ਆ। ਇਹ ਕੱਟ ਕਿਉਂਕਿ ਇਹਦਾ ਕਾਰਨ ਪਤਾ ਨਹੀਂ ਕੀ ਆ, ਪਰ ਜਿਹੜੀ ਖਾਸ ਤੌਰ ਦੇ ਉੱਤੇ ਇਕਨੋਮਿਕ ਇਨਸਟੇਬਿਲਿਟੀ ਅਮਰੀਕਾ ਦੇ ਨਾਲ ਹੋਈ ਆ, ਉਹ ਇਹਦੇ ਲਈ ਜ਼ਿੰਮੇਵਾਰ ਆ। ਜਿਹੜਾ ਟੈਰਿਫ ਆ ਉਹਦਾ ਟ੍ਰੇਡ ਦੇ ਉੱਤੇ ਅਸਰ ਪੈ ਰਿਹਾ, ਕੈਨੇਡਾ ਦੀ ਇਕਨੋਮੀ ਦੇ ਉੱਤੇ ਅਸਰ ਪੈ ਰਿਹਾ ਤੇ ਹੁਣ ਇਹਦਾ ਮੌਰਗੇਜਸ ਦੇ ਉੱਤੇ ਅਸਰ ਵੀ ਪਊਗਾ। ਜਿੰਨੇ ਇੰਟਰਸਟ ਰੇਟ ਘੱਟ ਆ, ਉਹਦੇ ਨਾਲ ਜਿਹੜੀ ਲੋਅਰ ਮੌਰਗੇਜ ਰੇਟ ਹੋਣਗੇ ਤੇ ਸਸਤੀ ਹੋ ਜੂਗੀ ਮੌਰਗੇਜ, ਲੋਕ ਸੌਖਾ ਜਿਹੜਾ ਮਨੀ ਆ ਉਹ ਬੋਰੋ ਕਰ ਸਕਦੇ ਆ ਜਾਂ ਘਰ ਲੈ ਸਕਦੇ ਆ। ਹੁਣ ਹਾਊਸਿੰਗ ਡਿਮਾਂਡ ਥੱਲੇ ਗਈ ਆ ਪਿਛਲੇ ਸਮੇਂ ਦੇ ਵਿੱਚ। ਆਪਾਂ ਕੱਲ੍ਹ ਜਾਂ ਪਰਸੋਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਇੱਕ ਤੇ ਮੰਗ ਘਟ ਗਈ, ਦੂਜੀ ਸੇਲ ਥੱਲੇ ਚਲੇ ਗਈ ਤਿੰਨ ਪੁਆਇੰਟ ਤਿੰਨ ਪਰਸੈਂਟ ਜਨਵਰੀ ਦੇ ਵਿੱਚ, ਤੇ ਜਿਹੜੀ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਆ ਉਹ ਇਹ ਅੰਕੜੇ ਦੱਸ ਰਹੀ ਆ। ਹੁਣ ਭਾਵੇਂ ਕਿ ਡਿਮਾਂਡ ਬਹੁਤ ਘੱਟ ਆ, ਨਵੇਂ ਜਿਹੜੀ ਲਿਸਟਿੰਗ ਆ ਉਹ ਫੇਰ ਵੀ ਇਹਦੇ ਬਾਵਜੂਦ ਵੀ ਵਧੀ ਆ। ਇਹਦੇ ਨਾਲ ਵਾਇਰ ਬਾਇਰ ਆ ਜਿਹੜੇ ਉਹਨਾਂ ਨੂੰ ਜ਼ਿਆਦਾ ਚੋਇਸਸ ਜਿਹੜੀਆਂ ਇਹਦੀਆਂ ਮਿਲ ਰਹੀਆਂ। ਇਹ ਇਸ ਵੇਲੇ ਬਾਇਰਸ ਮਾਰਕੀਟ ਆ। ਬਾਇਰਸ ਜਿਹੜੇ ਨੇ ਉਹ ਜ਼ਿਆਦਾ ਉਹਨਾਂ ਕੋਲੇ, ਬਾਇਰ ਕੋਲੇ ਬਾਰਗੇਨਿੰਗ ਪਾਵਰ ਆ, ਜਿੱਥੇ ਸਸਤਾ ਕਰਨਾ ਜਾਂ ਥੋੜਾ ਬਹੁਤਾ ਰੇਟ ਉੱਤੇ ਥੱਲੇ ਕਰਨਾ, ਉਹ ਕਰ ਸਕਦੇ ਆ ਇਸ ਵੇਲੇ ਵੀ ਅਸੀਂ ਇੰਨੇ ਦੇ ਲੈਣਾ, ਕਿਉਂਕਿ ਵਿਕ ਨਹੀਂ ਰਿਹਾ ਘਰ ਕੋਈ ਤੇ ਮਾਲਕ ਫਿਰ ਥੋੜਾ ਬਹੁਤਾ ਘੱਟ ਕਰਕੇ ਵੇਚ ਸਕਦਾ ਹੈ। ਖਾਸ ਕਰ ਆ ਜਿਹੜੇ ਵੈਨਕੂਵਰ ਜਾਂ ਫਰੇਜ਼ਰ ਵੈਲੀ ਤੇ ਟੋਰਾਂਟੋ ਆ, ਇਹਨਾਂ ਦੇ ਵਿੱਚ ਘਰਾਂ ਦੀ ਸਪਲਾਈ ਵਧੀ ਆ ਪਿਛਲੇ ਸਮੇਂ ਦੇ ਵਿੱਚ, ਉਹਦੇ ਨਾਲ ਬਹੁਤ ਫਰਕ ਪਿਆ। ਐਕਟੀਵਿਟੀ ਬਹੁਤ ਲੋ ਆ। ਐਕਸਪਰਟ ਇਹ ਮੰਨਦੇ ਆ ਕਿ ਜਿਹੜਾ ਬੈਡ ਵੈਦਰ ਆ ਜਾਂ ਦੂਜੀ ਗੱਲ ਆਹ ਟ੍ਰੇਡ ਟੈਂਸ਼ਨ ਸਾਰਿਆਂ ਦੇ ਵਿਚਕਾਰ ਪੈਦਾ ਹੋਈ ਆ, ਇਹਦੇ ਤੋਂ ਦੋਵੇਂ ਜਣੇ ਸੁਚੇਤ ਹੋ ਗਏ ਆ। ਮਤਲਬ ਹੁਣ ਕੋਈ ਬੰਦਾ ਆਪਣਾ ਪੈਸਾ ਖਰਚਣਾ ਨਹੀਂ ਚਾਹੁੰਦਾ, ਨਾ ਕਿਤੇ ਇਨਵੈਸਟ ਕਰੂਗਾ। ਮਾਰਕੀਟ 'ਚ ਅਨਸਰਟਨਟੀ ਹੈ, ਕੱਲ੍ਹ ਨੂੰ ਹੋਣਾ ਕੀ ਹੈ ਇਹ ਨਹੀਂ ਪਤਾ। ਰੌਲਾ ਪੈ ਰਿਹਾ ਕਿ ਕੈਨੇਡਾ 'ਚ ਦਸ ਲੱਖ ਬੰਦੇ ਦੀ ਜੌਬ ਜਾਣੀ ਹੈ। ਉਹਦੇ ਤੋਂ ਬਾਅਦ ਇਨਐਕਟੀਵਿਟੀ ਕੀ ਹੁੰਦੀ ਆ ਕਿ ਲੋਕ ਪੈਸਾ ਖਰਚਣੋਂ ਡਰਦੇ ਆ। ਕਿਸੇ ਨੇ ਟੂਰ ਤੇ ਜਾਣਾ, ਕਿਸੇ ਨੇ ਕਿਤੇ ਇਨਵੈਸਟ ਕਰਨਾ, ਕਿਸੇ ਨੇ ਕੋਈ ਘਰ ਖਰੀਦਣਾ, ਉਹ ਰੁਕ ਜਾਂਦਾ ਵੀ ਕੱਲ੍ਹ ਨੂੰ ਕੀ ਹੋਣਾ ਪਤਾ ਨਹੀਂ। ਇਸ ਕਰਕੇ ਜਿਹੜਾ ਜਿੱਥੇ ਪੈਸਾ ਹੈਗਾ ਇਹਨੂੰ ਸਾਂਭ ਲਓ। ਉਹਨੂੰ ਤੇਜ਼ ਕਰਨ ਦੇ ਲਈ ਜਾਂ ਲੋਕਾਂ ਨੂੰ ਇਹ ਪ੍ਰੇਰਿਤ ਕਰਨ ਦੇ ਲਈ ਵੀ ਹੁਣ ਵਿਆਜ ਦਰਾਂ ਘਟੀਆਂ, ਤੁਸੀਂ ਕਰਜ਼ਾ ਲਓ, ਪੈਸਾ ਖਰਚੋ, ਤੁਸੀਂ ਮੋਰਗੇਜ ਲਓ, ਤੁਸੀਂ ਘਰ ਲਓ, ਉਹਦੇ ਲਈ ਫਿਰ ਵਿਆਜ ਦਰ ਜਿਹੜੇ ਆ ਉਹ ਥੱਲੇ ਕੀਤੇ ਜਾਂਦੇ ਆ। ਸੋ ਹੁਣ ਇਹ ਪੁਆਇੰਟ ਟੂ ਫਾਈਵ ਪਰਸੈਂਟ ਔਰ ਲਗਾਤਾਰ ਸੱਤਵੀਂ ਵਾਰੀ ਹੋ ਗਿਆ ਵਿਆਜ ਥੱਲੇ। ਜਿਹੜੇ ਯੰਗ ਬਾਇਰਸ ਨੇ ਉਹਨਾਂ ਦੇ ਲਈ ਇਸ ਵੇਲੇ ਇਹ ਕਾਫੀ ਚੰਗੀ ਖਬਰ ਆ ਖਬਰ ਹੈ ਜਿਹੜੀ, ਤੇ ਹਾਊਸਿੰਗ ਮਾਰਕੀਟ ਦੇ ਵਿੱਚ ਜਿਹੜੇ ਲੋਕ ਐਂਟਰ ਕਰਨਾ ਚਾਹੁੰਦੇ ਆ, ਇਹ ਜ਼ਿਆਦਾ ਉਹ ਚੰਗੀ ਤਰ੍ਹਾਂ ਇਧਰਲੇ ਪਾਸੇ ਜਾ ਸਕਦੇ ਆ। ਜਿਹੜੀਆਂ ਸੈਲਿੰਗ ਹੈਬਿਟਸ ਦੇ ਵਿੱਚ ਵੀ ਸ਼ਿਫਟ ਆਈ ਆ, ਬਹੁਤ ਸਾਰੇ ਜਿਹੜੇ ਹੋਮ ਓਨਰਸ ਨੇ ਉਹ ਹੁਣ ਵੇਟ ਕਰ ਰਹੇ ਆ ਕਿ ਆਪਣੇ ਘਰ ਨੂੰ ਵੇਚਣ ਦੇ ਵਿੱਚ ਜਾਂ ਦੂਜਾ ਖਰੀਦਣ ਤੋਂ ਪਹਿਲਾਂ। ਇਹਦੇ ਨਾਲ ਓਵਰਆਲ ਜਿਹੜੀਆਂ ਟ੍ਰਾਂਜੈਕਸ਼ਨ ਘੱਟ ਹੋ ਰਹੀਆਂ। ਜਿਹੜਾ ਫਸਟ ਟਾਈਮ ਬਾਇਰ ਹੈਗੇ ਆ ਉਹ ਸਭ ਤੋਂ ਜ਼ਿਆਦਾ ਮਾਰਕੀਟ ਨੂੰ ਡਰਾਈਵ ਕਰ ਰਹੇ ਆ, ਜਾਂ ਮਾਰਕੀਟ ਦੇ ਵਿੱਚ ਜਿਹੜੀ ਐਕਟੀਵਿਟੀ ਇਸ ਵੇਲੇ ਹੋਣੀ ਆ ਉਹਨਾਂ ਦੇ ਕਾਰਨ ਹੀ ਹੋਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਹੋਰ ਇੰਟਰਸਟ ਜਿਹੜੇ ਆ ਉਹ ਇੰਟਰਸਟ ਜਿਹੜੇ ਆ ਥੱਲੇ ਆਉਣਗੇ।